ਇੱਕ ਬਜ਼ੁਰਗ ਪਿਆ ਤੜਫ ਰਿਹਾ, ਮਰ ਰਿਹਾ ਆਪਣੇ ਆਖਰੀ ਸਾਹਾਂ ਤੇ। ਬਾਪੂ ਸਹਿਕ ਰਿਹਾ ਸੀ, ਜਿਵੇਂ ਐ ਉੱਚੇ ਉੱਚੇ ਖਿੱਚ ਖਿੱਚ ਕੇ ਸਾਹ ਲੈ ਰਿਹਾ ਹੁੰਦਾ ਬੰਦਾ, ਜਿਵੇਂ ਆਖਰੀ ਸਾਹਾਂ ਤੇ। ਤੇ 3 ਮਹੀਨੇ ਤੇ 16 ਦਿਨਾਂ ਬਾਅਦ ਬਾਪੂ ਜੀ 27/2/2025 ਨੂੰ ਅਕਾਲ ਚਲਾਣਾ ਕਰ ਗਏ। ਅੱਜ ਦਾ ਇਨਸਾਨ ਸੱਤ ਬਗਾਨਿਆਂ ਦੇ ਵੀ ਪਹਿਲਾਂ ਬੰਦਾ ਚਲੇ ਜਾਂਦਾ ਸੀ ਤੇ ਅੱਜ ਆਪਣਿਆਂ ਦੇ ਮਰਨ ਤੇ ਵੀ ਨਹੀਂ ਖੜਦਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਦੇ ਮਹਾਂਵਾਕ ਅਨੁਸਾਰ ਬਾਪੂ ਗੁਰਮੀਤ ਸਿੰਘ ਜੀ ਸਾਨੂੰ ਸਦੀਵੀਂ ਵਿਛੋੜਾ ਦੇ ਕੇ ਅਕਾਲ ਚਲਾਣਾ ਕਰ ਗਏ, ਅਕਾਲ ਪੁਰਖ waheguru ਜੀ ਦੇ ਚਰਨਾਂ 'ਚ ਜਾ ਬਿਰਾਜੇ। ਬਾਪੂ ਗੁਰਮੀਤ ਸਿੰਘ ਜੀ ਦਾ ਸਫ਼ਰ ਆ ਜਿਹੜਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸਿਰਫ 3 ਮਹੀਨੇ ਤੇ 16 ਦਿਨਾਂ ਦਾ ਸੀ। ਬਾਪੂ ਗੁਰਮੀਤ ਸਿੰਘ ਜੀ ਨੂੰ ਅਸੀਂ 11ਵੇਂ ਮਹੀਨੇ ਦੀ 11 ਤਰੀਕ ਨੂੰ ਪਿਛਲੇ ਸਾਲ ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਬਾਹਰ ਪਏ ਨੂੰ ਲੈ ਕੇ ਆਏ। ਸਾਨੂੰ ਕਿਸੇ ਵੀਰ ਨੇ ਵੀਡੀਓ ਭੇਜੀ ਵੀ ਇੱਥੇ ਇੱਕ ਬਜ਼ੁਰਗ ਪਿਆ, ਉਹਦੀ ਹਾਲਤ ਬਹੁਤ ਮਾੜੀ ਆ, ਵੀ ਤੁਸੀਂ ਮਦਦ ਕਰੋ ਆ ਕੇ। ਜਦੋਂ ਵੀਡੀਓ ਭੇਜੀ, ਵੀਡੀਓ 'ਚ ਬਾਪੂ ਸਹਿਕ ਰਿਹਾ ਸੀ, ਜਿਵੇਂ ਐ ਉੱਚੇ ਉੱਚੇ ਖਿੱਚ ਖਿੱਚ ਕੇ ਸਾਹ ਲੈ ਰਿਹਾ ਹੁੰਦਾ ਬੰਦਾ, ਜਿਵੇਂ ਆਖਰੀ ਸਾਹਾਂ ਤੇ ਹੁੰਦਾ। ਅਸੀਂ ਫਟਾਫਟ ਗੱਡੀ ਚੱਕੀ, ਮੰਦਿਰ ਦੇ ਬਾਹਰ ਪਹੁੰਚ ਗਏ। ਸਾਹਮਣੇ ਬਿਲਕੁਲ ਮੰਦਿਰ, ਮੰਦਿਰ ਦੇ ਬਿਲਕੁਲ ਨਾਲ ਮੰਦਿਰ ਦਾ ਹਸਪਤਾਲ ਆ, ਦੁਰਗਾ ਹਸਪੀਟਲ, ਤੇ ਉਹਦੇ ਬਾਹਰ ਇੱਕ ਬਜ਼ੁਰਗ ਪਿਆ ਤੜਫ ਰਿਹਾ, ਮਰ ਰਿਹਾ ਆਪਣੇ ਆਖਰੀ ਸਾਹਾਂ ਤੇ। ਤੇ ਅਸੀਂ ਬਾਪੂ ਨੂੰ ਉੱਥੋਂ ਚੱਕਿਆ। ਗੱਲਬਾਤ ਕਰਨ ਦੀ ਤਾਂ ਕੋਈ ਹਾਲਾਤ ਹੀ ਹੈ ਨਹੀਂ ਸੀ, ਕਿਉਂਕਿ ਬਾਪੂ ਜੀ ਦੀ ਹਾਲਤ ਇੰਨੀ ਮਾੜੀ ਸੀ, ਉਹ ਤਾਂ ਸਾਹ ਬਹੁਤ ਔਖਾ ਲੈ ਰਿਹਾ ਸੀ, ਦੱਸਣਾ ਤਾਂ ਜਾਂ ਉਹਦਾ ਬੋਲਣਾ ਤਾਂ ਕੁਛ ਸੰਭਵ ਹੀ ਨਹੀਂ ਸੀ। ਚਲੋ ਅਸੀਂ ਐਂਬੂਲੈਂਸ 'ਚ ਪਾਇਆ, ਫਟਾਫਟ ਹਸਪੀਟਲ ਇੱਥੇ supneya da ghar ਲੈ ਆਏ। ਹੁਣ ਅੰਦਰ ਛੋਟਾ ਜਿਹਾ ਹਸਪੀਟਲ ਵੀ ਬਣਾਇਆ ਆਪਾਂ। ਪਹਿਲਾਂ ਤਾਂ ਅੱਗੇ ਅਲੱਗ-ਅਲੱਗ ਹਸਪੀਟਲਾਂ 'ਚ ਲਿਜਾਣਾ ਪੈਂਦਾ ਸੀ ਤੇ ਉਹ ਲਿਬੜੇ ਤਿਬੜੇ ਮਰੀਜ਼ ਨੂੰ ਹੱਥ ਨਹੀਂ ਸੀ ਲਾਉਂਦੇ। ਅਸੀਂ ਪਹਿਲਾਂ ਨਵ੍ਹਾਉਣਾ, ਨਵ੍ਹਾ ਕੇ ਜਾਨੂੰ ਲੈ ਕੇ ਜਾਣਾ। ਕਈ ਬੰਦੇ ਸਾਡੇ ਇੱਦਾਂ ਹੀ ਨਵ੍ਹਾਉਣ ਦੇ ਸਮੇਂ ਪੂਰੇ ਹੋ ਜਾਂਦੇ ਸੀ। ਤਾਂ ਹੁਣ ਹਸਪੀਟਲ ਆਪਣਾ ਹੋਣ ਕਰਕੇ ਉਵੇਂ ਲਿਬੜਿਆ ਤਿਬੜਿਆ ਬਾਪੂ ਅਸੀਂ ਹਸਪੀਟਲ ਲਿਆਂਦਾ। ਡਾਕਟਰਾਂ ਨੇ ਚੈੱਕਅਪ ਕੀਤਾ, ਡਾਕਟਰਾਂ ਨੇ ਫਟਾਫਟ ਇਹਦੇ ਆਕਸੀਜਨ ਲਾਤੀ, ਵੈਂਟੀਲੇਟਰ ਮਸ਼ੀਨ ਲਾਤੀ ਤੇ ਬਾਪੂ ਦੇ ਸਾਹ ਜਿਹੜੇ ਥੋੜ੍ਹੇ ਸੌਖੇ ਆਉਣ ਲੱਗ ਗਏ। ਬਾਪੂ ਅੱਜ ਹੋਰ ਕੱਲ੍ਹ ਹੋਰ ਠੀਕ ਹੋਣ ਲੱਗ ਗਿਆ।
10-15 ਦਿਨਾਂ ਬਾਅਦ ਬਾਪੂ ਥੋੜ੍ਹਾ ਬੋਲਣ ਜੋਗਾ ਹੋ ਗਿਆ। ਉਹਨੇ ਦੱਸਿਆ, ਮੇਰਾ ਨਾਂ ਗੁਰਮੀਤ ਸਿੰਘ ਆ, ਮੈਂ ਯੂਪੀ ਦਾ ਰਹਿਣ ਵਾਲਾ, ਗੋਮਤੀ ਨੰਬਰ 5 ਦਾ, ਵੀ ਮੈਂ ਪੰਜਾਬੀ ਪਰਿਵਾਰ ਤੋਂ ਆ, ਵੀ ਮੇਰਾ ਪਰਿਵਾਰ ਉੱਥੇ ਰਹਿੰਦਾ, ਮੇਰੇ ਭਰਾ ਭਤੀਜੇ ਆ, ਵੀ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਸੀ, ਸਭ ਕੁਝ ਸੀ ਘਰ ਦੇ ਵਿੱਚ। ਬਾਕੀ ਉਸ ਤੋਂ ਅੱਗੇ ਬਾਪੂ ਕੁਛ ਨਾ ਦੱਸਦਾ। ਜਦੋਂ ਅਸੀਂ ਬਾਪੂ ਨੂੰ ਜ਼ਿਆਦਾ ਪੁੱਛਦੇ, ਤੇਰਾ ਪਰਿਵਾਰ, ਤੇਰੇ ਬੱਚੇ ਜਾਂ ਕੋਈ ਹੋਰ, ਬਾਪੂ ਚੁੱਪ ਕਰ ਜਾਂਦਾ। ਪਰ ਬਾਪੂ ਦੀ ਅੰਦਰੋਂ ਕਮਜ਼ੋਰੀ ਇੰਨੀ ਸੀ, ਸਰੀਰ, ਛਾਤੀ ਬਾਪੂ ਦੀ ਜਮਾਂ ਅੰਦਰੋਂ ਗਲੀ ਹੋਈ ਸੀਗੀ, ਫੇਫੜੇ ਜਮਾਂ ਕੰਮ ਕਰ ਨਹੀਂ ਸੀ ਰਹੇ, ਸਾਹ ਲੈਣ 'ਚ ਵੀ ਦਿੱਕਤ ਆਉਂਦੀ ਸੀ। ਥੋੜ੍ਹਾ ਟਾਈਮ ਵੀ ਆਕਸੀਜਨ ਲਾਉਂਦੇ ਸੀ ਤੇ ਫਿਰ ਸਾਹ ਖਿੱਚਵਾਂ ਆਉਣ ਲੱਗ ਜਾਂਦਾ ਸੀ। ਚਲੋ ਅਸੀਂ ਬਾਪੂ ਨੂੰ ਜਿਹੜਾ ਐਡਰੈਸ ਦੱਸਿਆ, ਉੱਥੇ ਘਰ ਲੱਭਣਾ ਸ਼ੁਰੂ ਕੀਤਾ। ਸਾਡੇ ਟੀਮ ਦੇ ਮੈਂਬਰਾਂ ਨੇ ਕੋਸ਼ਿਸ਼ ਕੀਤੀ ਤੇ ਬਾਪੂ ਦੇ ਭਤੀਜੇ ਨਾਲ ਹਰਪ੍ਰੀਤ ਸਿੰਘ ਨਾਲ ਗੱਲ ਹੋਈ। ਉਸ ਬੰਦੇ ਨੇ ਇਹ ਗੱਲ ਤੋਂ ਮੁਨਕਰ ਹੋ ਗਿਆ, ਮੰਨਣ ਨੂੰ ਤਿਆਰ ਨਹੀਂ ਸੀ ਵੀ ਅਸੀਂ ਇਹਨੂੰ ਮਿਲਣ ਵੀ ਆਵਾਂਗੇ। ਅਸੀਂ ਉਹਨੂੰ ਬਥੇਰਾ ਕਿਹਾ ਵੀ ਵੀਰੇ, ਆਖਰੀ ਸਵਾਸਾਂ ਤੇ ਆ, ਬੰਦੇ ਦੀ ਹਾਲਤ ਇੰਨੀ ਮਾੜੀ ਆ ਵੀ ਜ਼ਿਆਦਾ ਸਮਾਂ ਹੈ ਨਹੀਂ, ਵੀ ਚਲੋ ਗੁੱਸੇ ਗਿੱਲੇ ਹੋਣਗੇ ਤੁਹਾਡੇ, ਕੋਈ ਹੋ ਸਕਦਾ ਇਹਨੇ ਤੁਹਾਨੂੰ ਮਾੜਾ ਚੰਗਾ ਸ਼ਬਦ ਬੋਲਿਆ ਹੋਵੇ ਜਾਂ ਕੁਛ ਮਾੜਾ ਕੀਤਾ ਹੋਵੇ ਤੁਹਾਡੇ ਨਾਲ, ਵੀ ਹੈ ਤਾਂ ਤੁਹਾਡਾ ਆਪਣਾ ਹੀ ਆ। ਇਹਦੇ ਭਰਾ, ਭਤੀਜੇ, ਭੈਣਾਂ ਸਾਰਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਵੀ ਆ ਕੇ ਗੁਰਮੀਤ ਸਿੰਘ ਦੀ ਸਾਰ ਨਹੀਂ ਲਈ। ਗੁਰਮੀਤ ਸਿੰਘ ਥੋੜ੍ਹਾ ਜਿਹਾ ਠੀਕ ਹੁੰਦਾ, ਅਸੀਂ ਮਸ਼ੀਨ ਲਾਉਂਦੇ, ਫਿਰ ਫੇਰ ਸਾਹ ਖਿੱਚਵਾਂ ਆਉਣ ਲੱਗ ਜਾਂਦਾ, ਛਾਤੀ ਤਾਂ ਕੰਮ ਹੀ ਨਹੀਂ ਸੀ ਕਰ ਰਹੀ, ਅੰਦਰ ਫੇਫੜੇ ਗਲ ਚੁੱਕੇ ਸੀ। ਫਿਰ ਫੇਰ ਵੈਂਟੀਲੇਟਰ ਮਸ਼ੀਨ ਤੇ ਕਰ ਦਿੰਦੇ। 4 ਵਾਰੀ ਬਾਪੂ ਨੂੰ ਵੈਂਟੀਲੇਟਰ ਮਸ਼ੀਨ ਤੇ ਪਾਉਣਾ ਪਿਆ। ਠੀਕ ਹੋ ਜਾਂਦੇ ਸੀ, ਫਿਰ ਵੈਂਟੀਲੇਟਰ ਮਸ਼ੀਨ ਤੋਂ ਲਾਹ ਲੈਂਦੇ ਸੀ। ਤੇ ਐਦਾਂ ਹੀ ਸਮਾਂ ਕੱਢਿਆ ਬਾਪੂ ਨੇ ਸਾਡੇ supneya da ghar ਵਿੱਚ 3 ਮਹੀਨੇ ਤੇ 16 ਦਿਨਾਂ ਦਾ। ਤੇ 3 ਮਹੀਨੇ ਤੇ 16 ਦਿਨਾਂ ਬਾਅਦ ਬਾਪੂ ਜੀ 27/2/2025 ਨੂੰ ਅਕਾਲ ਚਲਾਣਾ ਕਰ ਗਏ। ਤੇ ਗੁਰਮੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ, ਆਪਾਂ ਅੱਗੇ ਵੀ ਅਕਸਰ ਗੱਲ ਕਰਦੇ ਹਾਂ, ਕਿੱਥੇ ਬਾਪੂ ਜੀ ਨੇ ਆਪਣੇ ਜੀਵਨ ਦਾ ਵੱਡਾ ਹਿੱਸਾ ਬਤੀਤ ਕੀਤਾ। ਤੇ ਆ ਸਿਰਫ ਚੰਦ ਦਿਨਾਂ ਦੀ ਜਿਹੜੀ ਉਹਦੀ ਜ਼ਿੰਦਗੀ ਦੀ ਆਖਰੀ ਮੰਜ਼ਿਲ ਸੀ, ਉਹ ਪਿੰਡ ਹਸਨਪੁਰ ਸੀ। ਉਹ ਇਸ ਪਿੰਡ ਦੀ ਜੂਹ ਦੇ ਵਿੱਚ, ਇਸ ਪਿੰਡ ਦੀ ਧਰਤੀ ਤੇ ਆਇਆ। ਕਿਵੇਂ ਮਾਤਾ ਦੇ ਮੰਦਿਰ ਦੇ ਬਾਹਰੋਂ ਧਾਰਮਿਕ ਸਥਾਨ ਤੋਂ ਲੈ ਕੇ ਆਏ ਤੇ ਕਿਵੇਂ ਅੱਜ ਆਪਣੇ ਪਿੰਡ ਹਸਨਪੁਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹ ਮਿੱਟੀ ਨਾਲ ਮਿੱਟੀ ਹੋ ਗਿਆ। ਇਸ ਕਰਕੇ ਸਮੇਂ ਦਾ ਕਿਸੇ ਦਾ ਵੀ ਨਹੀਂ ਪਤਾ ਸਾਡੇ ਦਾ ਵੀ ਕਦੋਂ ਕਿੱਥੇ ਕਿਵੇਂ ਖਤਮ ਹੋ ਜਾਣਾ। ਪਰ ਬੜੀ ਦੁੱਖ ਦੀ ਗੱਲ ਆ ਵੀ ਅੱਜ ਰਿਸ਼ਤਿਆਂ ਦੀਆਂ ਤੰਦਾਂ ਟੁੱਟਦੀਆਂ ਜਾਂਦੀਆਂ, ਲਹੂ ਚਿੱਟਾ ਹੁੰਦਾ ਜਾ ਰਿਹਾ।
ਬੜੀ ਤਕਲੀਫ ਹੁੰਦੀ ਆ। ਅੱਜ ਅਸੀਂ ਸਾਰੇ ਇੱਥੇ ਬਾਪੂ ਗੁਰਮੀਤ ਸਿੰਘ ਜੀ ਦੇ ਧੀਆਂ ਪੁੱਤ ਬਣ ਕੇ, ਭੈਣ ਭਰਾ ਬਣ ਕੇ, ਰਿਸ਼ਤੇਦਾਰ ਬਣ ਕੇ ਇੱਥੇ ਬੈਠੇ ਆ, ਪਰ ਜਿਹੜੇ ਉਹਦੇ ਆਪਣੇ ਸੀ, ਜਿੱਥੇ ਉਹਨਾਂ ਦੇ ਖੂਨ ਦੇ ਰਿਸ਼ਤੇ ਸੀਗੇ, ਉਹਨਾਂ ਦੇ ਵਿੱਚੋਂ ਬਾਪੂ ਦੀ ਜਦੋਂ ਡੈਥ ਹੋ ਗਈ, ਅਸੀਂ ਉਹਨਾਂ ਨੂੰ ਬੜੇ ਫੋਨ ਕੀਤੇ, ਸਾਡੇ ਫੋਨ ਵੀ ਬਲੌਕ ਲਿਸਟ 'ਚ ਪਾਤੇ ਉਹਨਾਂ ਨੇ, ਸਾਡੇ ਨਾਲ ਗੱਲ ਕਰਨੀ ਵੀ ਉਹਨਾਂ ਨੇ ਬਿਹਤਰ ਨਹੀਂ ਸਮਝੀ। ਅੱਜ ਦਾ ਇਨਸਾਨ ਸੱਤ ਬਗਾਨਿਆਂ ਦੇ ਵੀ ਪਹਿਲਾਂ ਬੰਦਾ ਚਲੇ ਜਾਂਦਾ ਸੀ ਤੇ ਅੱਜ ਆਪਣਿਆਂ ਦੇ ਮਰਨ ਤੇ ਵੀ ਨਹੀਂ ਖੜਦਾ ਆ ਕੇ। ਤੇ ਬਾਪੂ ਗੁਰਮੀਤ ਸਿੰਘ ਜੀ ਸਾਡੇ ਆਪਣੇ ਸੀ, ਸਾਡੇ ਨਾਲ ਬਾਪੂ ਜੀ ਦਾ ਕੋਈ ਰਿਸ਼ਤਾ ਸੀ, ਉਹ ਅਸੀਂ ਨਿਭਾਉਣ ਦੀ ਕੋਸ਼ਿਸ਼ ਕੀਤੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਜਿੰਨੀ ਕੁ ਸਾਨੂੰ ਡਿਊਟੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ ਸੀ, ਅਸੀਂ ਨਿਭਾਉਣ ਦਾ ਯਤਨ ਕੀਤਾ। ਕੋਈ ਕੁਤਾਹੀ ਹੋ ਗਈ ਹੋਵੇ, ਕੋਈ ਕਮੀ ਰਹਿ ਗਈ ਹੋਵੇ, ਗੁਰੂ ਸਾਹਿਬ ਜਾਣੀ ਜਾਣ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਮਾਫ ਕਰਿਓ, ਅੱਗੇ ਤੋਂ ਮਨ ਨੀਵਾਂ ਮੱਤ ਉੱਚੀ ਰੱਖਿਓ, ਚੰਗੀ ਸੇਵਾ ਕਰਨ ਦਾ ਬਲ ਬਖਸ਼ਿਓ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਸੰਗਤਾਂ ਨੇ ਹਾਜ਼ਰੀ ਲਵਾਈ ਹੈ ਇੱਥੇ। ਤੇ ਅੱਜ ਬਾਪੂ ਜੀ ਦੇ ਸਹਿਜ ਪਾਠ ਤੇ ਪਾਠ ਪ੍ਰਕਾਸ਼ ਕਰਾਏ ਸੀ, ਭੋਗ ਪਏ ਆ ਤੇ ਆਪਾਂ ਸਾਰੇ ਬਾਪੂ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋਏ। ਗੁਰੂ ਕਾ ਲੰਗਰ ਤਿਆਰ ਆ, ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਭਾਈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।